ਬੀਤੇ ਕਰੀਬ ਦਸ ਬਾਰਾਂ ਦਿਨ ਤੋਂ ਪਹਿਲਾਂ The R N News the team ਇਸ ਗਲੀ ਵਿੱਚ ਪਹੁੰਚੀ ਸੀ। ਅਸੀਂ ਪਹੁੰਚੇ ਹਾਂ ਗਾਂਧੀ ਨਗਰ ਕੈਂਪ ਕੀਮਤੋ ਵਾਲੀ ਗਲੀ। ਘਰ ਦੇ ਹਾਲਾਤ ਤੁਹਾਨੂੰ ਵਿਖਾਏ ਸੀ, ਅੱਜ ਵੀ ਵਿਖਾਉਂਦੇ ਹਾਂ। ਜਦੋਂ ਇੱਥੇ ਪਹੁੰਚੇ ਸੀ ਅਸੀਂ, ਬਰਸਾਤ ਕਾਫੀ ਹੋ ਰਹੀ ਸੀ, ਮਕਾਨ ਡਿੱਗਾ ਸੀ ਤੇ ਤਾਰਾਂ ਤੋਂ ਵੀ ਡਰ ਲੱਗਦਾ ਸੀ ਕਿ ਅੰਦਰ ਜਾ ਕੇ ਕਿਤੇ ਤਾਰਾਂ ਵੀ ਕਰੰਟ ਨਾ ਮਾਰਦੀਆਂ ਹੋਣ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਜਿੱਥੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਨੇਤਾ, ਅਭਿਨੇਤਾ ਉਹਨਾਂ ਏਰੀਏ 'ਚ ਜਾ ਰਹੇ ਆ ਜਿੱਥੇ ਦਰਿਆਵਾਂ ਨੇ ਵੱਡੀ ਮਾਰ ਮਾਰੀ ਹੈ, ਪਰ ਸਾਨੂੰ ਆਪਣੇ ਘਰਾਂ 'ਚ ਵੇਖਣ ਦੀ ਵੀ ਲੋੜ ਹੈ। ਇਹ ਪਹਿਲ ਸ਼ੁਰੂ ਕੀਤੀ ਹੈ ਬਟਾਲਾ ਵਿੱਚ, ਹਮੇਸ਼ਾ ਕਰਦੇ ਰਹੇ ਹਨ ਨਵਤੇਜ ਸਿੰਘ ਗੁੱਗੂ ਭਾਜੀ, ਸਮਾਜ ਸੇਵਾ ਲਈ ਜਾਣੇ ਜਾਂਦੇ ਹਨ। ਭਾਜੀ, ਵੀਡੀਓ ਵੇਖ ਕੇ ਇੱਥੇ ਆਏ ਹੋ, ਪਰਿਵਾਰ ਦਾ ਅੱਜ ਜੋ ਹਾਲ ਤੁਸੀਂ ਵੇਖਿਆ, ਕਿਤੇ ਨਾ ਕਿਤੇ ਮਰਮ ਲੱਗੀ ਥੋੜੀ ਬਹੁਤੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਫਿਰ ਭਾਈ ਦੁਬਾਰਾ ਕਵਾਂਗਾ ਕਿ ਸਾਡੇ ਪੰਜਾਬ ਨੂੰ ਇਹ ਇਕੱਲੀ ਇਹਨਾਂ ਨੂੰ ਸੱਟ ਨਹੀਂ ਵੱਜੀ, ਇਹ ਪੰਜਾਬ ਨੂੰ ਸੱਟ, ਪੰਜਾਬ ਦੇ ਜ਼ਖਮ ਹੋਏ ਨੇ ਜਿਹੜੇ ਇਹਨਾਂ ਦੇ ਇਹਨਾਂ ਦੀਆਂ ਲੱਤਾਂ ਤੇ ਸੱਟਾਂ ਲੱਗੀਆਂ ਨੇ। ਇਹ ਸਾਡੇ ਸਾਰੇ ਪੰਜਾਬ ਨੂੰ ਹੀ ਚੋਟ ਲੱਗੀ ਆ ਔਰ ਪੰਜਾਬ ਦੇ ਲੋਕ ਪੂਰੀ ਕੋਸ਼ਿਸ਼ ਕਰ ਰਹੇ ਨੇ, ਆਮ ਜਨਤਾ, ਪਰ ਇਹਦੇ ਵਿੱਚ ਸੈਂਟਰ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਟੋਟਲੀ ਫੇਲ। ਸਿਰਫ ਜੇਕਰ ਪੰਜਾਬ ਨੂੰ ਇਸ ਟਾਈਮ ਮੋਢਾ ਦਿੱਤਾ ਵਾ, ਜੇਕਰ ਕਿਸੇ ਨੇ ਸੰਭਾਲਿਆ ਵਾ, ਔਰ ਪੰਜਾਬ ਦੇ ਆਪਣੇ ਹੀ ਪੁੱਤਾਂ ਨੇ, ਪੰਜਾਬ ਦੀਆਂ ਆਪਣੀਆਂ ਹੀ ਮਾਵਾਂ ਨੇ ਔਰ ਪੰਜਾਬ ਦੇ ਆਪਣੇ ਹੀ ਬਜ਼ੁਰਗ।
ਪੰਜਾਹ ਹਜ਼ਾਰ ਦੀ ਰਾਸ਼ੀ ਦਿੱਤੀ ਹੈ। ਚਲੋ ਪੈਸੇ ਮੈਂ ਤੁਹਾਡੇ ਤੋਂ ਬਿਨਾਂ ਇਜਾਜ਼ਤ ਮੈਂ ਬੋਲਤੇ ਆ, ਪਰ ਬੋਲਣੇ ਚਾਹੀਦੇ ਆ, ਕਿਉਂਕਿ ਜੇ ਮਾੜੇ ਕੰਮ ਦਾ ਆਪਾਂ ਵਿਊ ਦੇ ਲੈਂਦੇ ਆ ਤੇ ਚੰਗੇ ਕੰਮ ਦੇ ਵੀ ਲੈਣੇ ਚਾਹੀਦੇ ਆ। ਕੀ ਕਹਿਣਾ ਚਾਹੋਗੇ ਬਾਕੀ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ, ਹੋਰ ਬਹੁਤ ਸਾਰੇ ਲੋਕ ਨੇ ਬਟਾਲੇ 'ਚ, ਕਰੋੜਪਤੀ ਨਹੀਂ, ਮੇਰੇ ਖਿਆਲ ਨਾਲ ਅਰਬਪਤੀ ਲੋਕ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਇਹਨਾਂ ਜ਼ਰੂਰਤਮੰਦਾਂ ਵਾਸਤੇ ਕੀ ਕਰਨ?
ਭਾਜੀ, ਅਸੀਂ ਅੰਮ੍ਰਿਤਸਰ ਹਸਪੀਟਲ ਬਣਾ ਰਹੇ ਹਾਂ ਔਰ ਅਸੀਂ ਫਾਈਨੈਂਸ਼ਲੀ ਬਿਲਕੁਲ, ਮਤਲਬ ਜਿਵੇਂ ਸਮਾਜ ਸੇਵਕ ਬੰਦਾ ਦਾ ਟਾਈਟ ਹੀ ਹੁੰਦਾ, ਉਹਨੇ ਵਿਚਾਰੇ ਨੇ ਜੋ ਆਇਆ ਅੱਗੇ ਵੰਡ ਦੇਣਾ ਹੁੰਦਾ। ਔਰ ਮੈਂ ਕਹਿੰਦਾ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਰੱਬ ਨੇ ਦਿੱਤਾ ਵਾ, ਜਿਨ੍ਹਾਂ ਨੂੰ ਖੁਸ਼ੀਆਂ ਦਿੱਤੀਆਂ ਨੇ, ਪੈਸਾ ਦਿੱਤਾ ਵਾ, ਦੌਲਤ ਸ਼ੋਹਰਤ ਦਿੱਤੀ ਆ, ਇੱਕ ਚੁੰਡੀ ਭਰ ਕੇ ਉਹਦੇ ਵਿੱਚੋਂ ਤੇ ਇਹਨਾਂ ਲੋਕਾਂ ਦੇ ਅਗਰ ਉਹ ਕੰਮ ਆ ਜਾਣ ਤੇ ਪੰਜਾਬ ਦਿਨਾਂ 'ਚ ਹੀ ਆਪਣੇ ਪੈਰਾਂ ਤੇ ਆ ਸਕਦਾ ਹੈ। ਜਿਹਨਾਂ ਲੋਕਾਂ ਕੋਲ ਪੈਸਾ, ਉਹਨਾਂ ਨੂੰ ਅੱਗੇ ਨਿਕਲਣਾ ਚਾਹੀਦਾ। ਹੁਣ ਮੈਂ ਨਿਕਲਿਆ ਨਾ ਬਾਹਰ, ਮੇਰੇ ਕੋਲ ਕੋਈ ਇਹ ਨਹੀਂ ਕਿ ਮੇਰੇ ਕੋਲ ਬਹੁਤ ਪੈਸਾ ਜਾਂ ਇੱਦਾਂ ਮੈਂ ਬਹੁਤ, ਅਸੀਂ ਅੰਮ੍ਰਿਤਸਰ ਹਸਪੀਟਲ ਬਣਾ ਰਹੇ ਹਾਂ, ਪਰ ਮੈਂ ਸੋਚਿਆ ਕਿ ਚਾਰ ਪੰਜ ਲੱਖ ਰੁਪਈਆ ਮੈਂ ਫਿਰ ਉਹਦੇ ਵਿੱਚੋਂ ਕੱਢ ਕੇ ਬਜਟ ਦੇ ਵਿੱਚੋਂ ਤੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਮੈਂ ਦਸਾਂ ਘਰਾਂ ਤੱਕ ਪਹੁੰਚਾਉਣਾ। ਮੈਂ ਆਪਣੇ ਮੇਰੇ ਮਨ ਦੀ ਮੇਰੇ ਮਨ 'ਚੋਂ ਆਵਾਜ਼ ਆਈ ਜਦੋਂ ਮੈਂ ਇਹ ਵੇਖਿਆ ਤੁਹਾਨੂੰ ਤੁਹਾਡਾ, ਤੇ ਮੇਰੇ ਮਨ 'ਚ ਆ ਗਿਆ ਕਿ ਆਪਾਂ ਅੱਗੇ ਹੁਣ ਵਧਣਾ। ਤੇ ਅਜੇ ਅਸੀਂ ਦਸ ਘਰ ਪੂਰੇ ਕਰਨੇ ਨੇ, ਅਜੇ ਦੋ ਕੀਤੇ ਨੇ ਤੇ ਦਸ ਘਰ ਅਸੀਂ ਬਟਾਲੇ ਦੇ ਪੂਰੇ ਕਰਨੇ ਨੇ। ਹਾਂਜੀ।
ਤੋ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਜੀ ਪਰਿਵਾਰ ਨੂੰ ਕਿ ਜੇਕਰ ਹੋਰ ਵੀ ਅੱਗੇ ਮਦਦ ਦੀ ਲੋੜ ਹੋਏਗੀ ਤੇ ਅਸੀਂ ਇਹਨਾਂ ਦੀ ਸੇਵਾ 'ਚ ਹਾਜ਼ਰ ਹਾਂ। ਭਾਜੀ ਦੇ ਜਿਗਰੀ ਯਾਰ ਨੇ, ਬਚਪਨ ਤੋਂ ਨਾਲ ਨੇ, ਜੋੜੀਦਾਰ ਨੇ। ਮੋਤੀ ਭਾਜੀ, ਕੀ ਕਹਿਣਾ ਚਾਹੋਗੇ, ਵੱਡੀ ਸੇਵਾ ਹੈ?
ਮੈਂ ਤੇ ਸ਼ੁਕਰਾਨਾ ਕਰਦਾ ਵਾਂ ਪ੍ਰੈਸ ਵਾਲਿਆਂ ਦਾ ਵੀ ਜਿਹੜੇ ਰੋਜ਼ ਇੱਦਾਂ ਦੇ ਘਰ ਲੱਭ ਕੇ ਤੇ ਵੀਡੀਓ ਪਾ ਦਿੰਦੇ ਆ ਤੇ ਸਾਡੇ ਤੱਕ ਪਹੁੰਚ ਜਾਂਦਾ ਵਾ ਹਿਊਮੈਨਿਟੀ ਹਸਪੀਟਲ। ਨਵਤੇਜ ਸਿੰਘ ਜੀ ਤੁਹਾਨੂੰ ਪਤਾ ਅੱਗੇ ਵੀ ਬਹੁਤ ਸੇਵਾ ਕਰ ਰਹੇ ਆ ਤੇ ਇਸ ਤਰ੍ਹਾਂ ਹੀ ਅਸੀਂ ਕਰਦੇ ਰਵਾਂਗੇ। ਤੁਹਾਡੇ ਸੰਯੋਗ ਦੇ ਨਾਲ ਤੁਸੀਂ ਵੀਡੀਓ ਪਾਈ ਹੈ ਤੇ ਸਾਡੇ ਤੱਕ ਪਹੁੰਚੀ ਆ ਤੇ ਅਸੀਂ ਪਹੁੰਚ ਗਏ ਆ ਜੀ।
ਨਵਤੇਜ ਭਾਈ, ਲਾਸਟ ਸਵਾਲ, ਅਸੀਂ ਬਾਰਡਰਾਂ ਤੇ ਜਾ ਰਹੇ ਹਾਂ, ਦਰਿਆ ਦੇ ਕੰਢਿਆਂ ਤੇ ਜਾ ਰਹੇ ਹਾਂ, ਪਿੰਡ ਡੁੱਬੇ ਆ, ਸੇਵਾ ਜ਼ਰੂਰੀ ਹੈ, ਪਰ ਆਪਣਾ ਘਰ ਆਪਾਂ ਵੇਖਦੇ ਨਹੀਂ, ਸਾਡੇ ਘਰ ਦੇ ਵਿੱਚ ਬੜਾ ਕੁਝ ਹੋ ਰਿਹਾ।
ਬਹੁਤ ਕੁਝ ਬਿਲਕੁਲ। ਸਾਡਾ ਆਪਣਾ ਵੇਖੋ ਬਟਾਲਾ ਪੂਰੀ ਤਰ੍ਹਾਂ ਮਤਲਬ ਡੈਮੇਜ ਹੋਇਆ ਹੈ ਕਾਫੀ ਜਗ੍ਹਾ ਤੋਂ, ਔਰ ਅਸੀਂ ਬਟਾਲੇ ਨੂੰ ਹੀ ਦੇਖ ਰਹੇ ਹਾਂ ਔਰ ਬਟਾਲੇ ਦੇ ਲਾਗੇ ਲਾਗੇ ਜਿਹੜੇ, ਕਿਉਂਕਿ ਪਹਿਲਾਂ ਆਪਣੇ ਘਰ ਨੂੰ ਦੇਖਣਾ ਚਾਹੀਦਾ ਹੈ। ਔਰ ਆਪਾਂ ਕੱਲ੍ਹ ਦੋ ਘਰ, ਕੱਲ੍ਹ ਕੱਲ੍ਹ ਦੋ ਤਿੰਨ ਘਰ, ਫਿਰ ਦੋ ਤਿੰਨ ਘਰ ਪਰਸੋਂ, ਫਿਰ ਦੋ ਤਿੰਨ ਘਰ, ਇੱਦਾਂ ਹੀ ਸੱਤ ਅੱਠ ਦਿਨ ਅਸੀਂ ਇਹ ਜਿਹੜੀ ਸੇਵਾ ਵਾ ਆਪਣੀ ਜਾਰੀ ਰੱਖਣੀ ਹੈ।
ਭਾਜੀ, ਮਹੀਨਾ ਪਹਿਲਾਂ ਅਸੀਂ ਵੀਡੀਓ ਪਾਈ ਸੀ ਔਰ ਮੈਂ ਅੱਜ ਆਇਆ ਤੇ ਉਹੀ ਹਾਲਾਤ ਨੇ, ਕੋਈ ਬਾਲਾ ਵੀ ਸੈੱਟ ਨਹੀਂ ਹੋਇਆ। ਕਿੱਦਾਂ ਦੇ ਜ਼ਮੀਰ ਦੇ ਲੋਕਾਂ ਦੇ ਵੀ ਮਹੀਨੇ ਬਾਅਦ, ਚਲੋ ਤੁਸੀਂ ਵੀਡੀਓ ਵੇਖ ਕੇ ਆਏ ਹੋ, ਪਰ ਮਹੀਨੇ ਤੱਕ ਇਹਨਾਂ ਦੀ ਮਦਦ ਕਿਸੇ ਨੇ ਨਹੀਂ ਕੀਤੀ। ਮਾਤਾ ਆਫ ਕੈਮਰਾ ਕਹਿ ਰਹੀ ਕਿ ਇਹਨੇ ਰੋਟੀ ਵੀ ਨਹੀਂ ਪੁੱਛੀ, ਕਿਸੇ ਨੇ ਪਾਣੀ ਵੀ ਨਹੀਂ ਪੁੱਛਿਆ।
ਮਾਤਾ ਜੀ ਆਏ ਹੋ।
ਮੈਂ ਬਟਾਲੇ ਇੰਨੀਆਂ ਇੰਡਸਟਰੀ ਵਾਲੇ ਆ, ਇੰਨੇ ਲੋਕ ਅਮੀਰ ਆ ਬਟਾਲੇ ਸ਼ਹਿਰ ਦੇ। ਬਟਾਲਾ ਬਹੁਤ ਨੰਬਰ ਵਨ 'ਤੇ ਹੀ ਇੰਡਸਟਰੀ ਦੇ ਵਿੱਚ, ਤੇ ਇੰਡਸਟਰੀ ਵਾਲਿਆਂ ਨੂੰ ਚਾਹੀਦਾ ਵਾ, ਬਹੁਤ ਅਮੀਰ ਆ ਬਟਾਲੇ 'ਚ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਇਹੋ ਜਿਹੇ ਘਰ ਆ, ਇੱਕ ਇੱਕ ਤੁਸੀਂ ਘਰ ਫੜ ਲੋਗੇ ਨਾ, ਇਹੋ ਜਿਹੇ ਸੌ ਘਰ ਭਾਵੇਂ ਬਣਾ ਲਓ ਤੁਸੀਂ। ਤੇ ਸਾਰਿਆਂ ਨੂੰ ਬੇਨਤੀ ਆ ਮੇਰੀ ਹੱਥ ਜੋੜ ਕੇ ਵੀ ਨਿਕਲੋ ਬਾਹਰ, ਇਹੋ ਜਿਹੇ ਘਰ ਵਾਲਿਆਂ ਦੀ ਮਦਦ ਕਰੋ।
ਮਾਤਾ ਜੀ, ਉਦਣ ਹੀ ਆਏ ਸੀ, ਤੁਸੀਂ ਰੋ ਰਹੇ ਸੀ, ਤੁਹਾਨੂੰ ਚਲੋ ਅਸੀਂ ਚੁੱਪ ਕਰਾਇਆ ਕਿ ਚਲੋ ਰੋ ਨਾ, ਕੋਈ ਨਾ ਕੋਈ ਫਰਿਸ਼ਤਾ ਆ ਜਾਂਦਾ, ਕਿਉਂਕਿ ਰੱਬ ਆਪ ਨਹੀਂ ਆਉਂਦਾ, ਕਿਸੇ ਦੇ ਰੂਪ 'ਚ ਹੀ ਆਉਂਦਾ। ਸੰਗਰਾਂਦ ਦਾ ਦਿਨ ਹੈ ਜਿੱਥੇ ਗੁਰਦੁਆਰਿਆਂ 'ਚ ਅਰਦਾਸ ਕੀਤੀ ਜਾ ਰਹੀ ਹੈ, ਤੁਹਾਡੇ ਘਰ ਵੀ ਅਰਦਾਸ ਹੋ ਗਈ। ਕੀ ਕਹਿਣਾ ਚਾਹੋਗੇ ਗੁੱਗੂ ਭਾਜੀ ਬਾਰੇ?
ਅਸੀਂ ਤੇ ਵੀਰ ਵੀਰ ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ ਦਾ, ਜਿਹਨਾਂ ਨੇ ਸਾਡਾ ਸਹਿਯੋਗ ਕੀਤਾ ਸਾਡੇ ਨਾਲ, ਸਾਡੀ ਛੱਤ ਬਾਰੇ ਸੋਚਿਆ, ਸਾਡੇ ਘਰ ਬਾਰੇ ਸੋਚਿਆ, ਮੇਰੇ ਪਰਿਵਾਰ ਬਾਰੇ ਸੋਚਿਆ। ਪਰਮਾਤਮਾ ਦੀ ਲੰਮੀ ਉਮਰ ਕਰੇ, ਇਹਦੇ ਘਰ ਪਰਿਵਾਰ ਦੀ ਤੰਦਰੁਸਤੀ ਦੇ। ਬਸ ਮੈਂ ਇੰਨਾ ਹੀ ਸ਼ੁਕਰ ਕਰਦੀ ਹਾਂ।
ਮਾਤਾ, ਮੇਰੇ ਇੱਕ ਸਵਾਲ ਆ, ਮਹੀਨਾ ਕਿੱਦਾਂ ਰਹੀ ਹੈ? ਮੀਂਹ ਤਾਂ ਫਿਰ ਵੀ ਪੈਂਦੇ ਰਹੇ।
ਵੀ ਐਸੇ ਤਰ੍ਹਾਂ ਹੀ ਤਰਪਾਲ ਤੁਹਾਡੇ ਵਰਗੇ ਵੀਰਾਂ ਨੇ ਲੈ ਦਿੱਤੀ ਹੈ, ਤਰਪਾਲ ਪਾ ਕੇ ਤੇ ਰਾਤ ਬੈਠ ਕੇ ਗੁਜ਼ਾਰਾ ਕਰਦੇ ਰਹੇ ਹਾਂ।
ਇੱਕ ਮਹੀਨਾ ਪੂਰਾ?
ਹਾਂਜੀ, ਕਿਸੇ ਦੇ ਘਰ ਦਸ ਪੰਦਰਾਂ ਦਿਨ ਰਹੇ ਆ, ਉਹਨਾਂ ਨੇ ਮੰਜਾ ਸਾਡਾ ਬਾਹਰ ਕੱਢ ਕੇ ਰੱਖਦਾ ਵੀ ਬੀਬੀ ਅਸੀਂ ਨਹੀਂ ਸੌਣ ਦੇਣਾ, ਤੁਸੀਂ ਆਪੋ ਆਪਣੇ ਘਰ ਜਾਓ।
ਚਲੋ ਮਜਬੂਰੀਆਂ ਹੁੰਦੀਆਂ ਹਰ ਪਰਿਵਾਰ ਦੀਆਂ, ਦਸ ਦਿਨ ਵੀ ਰੱਖਿਆ ਉਹ ਵੀ ਚੰਗੀ ਗੱਲ ਹੈ।
ਹਾਂਜੀ।
ਤੇ ਹੁਣ ਫਿਰ ਬਾਕੀ ਸਮਾਜ ਸੇਵਾ ਨੂੰ ਕੀ ਕਹਿਣਾ ਚਾਹੋਗੇ?
ਬਸ ਸਾਨੂੰ ਸਾਰਾ ਇਹੀ ਕਹਿੰਦੇ ਹਾਂ, ਪਰਮਾਤਮਾ ਨੂੰ ਬਖਸ਼ੇ, ਤੰਦਰੁਸਤੀਆਂ ਦੇਵੇ। ਸਾਰਾ ਅਸੀਂ ਵੀ ਫੇਰ ਮਿਲਦਾ ਰਵਾਂਗੇ, ਏਦਾਂ ਹੀ ਗਿਲਦੇ ਰਵਾਂਗੇ, ਜਿੱਦਾਂ ਮੇਰੇ ਵੀਰ ਕਹਿਣਗੇ ਉੱਦਾਂ ਅਸੀਂ ਨਾਲ ਜੁੜਾਂਗੇ।
ਹੋਰ ਸੇਵਾ ਦੀ ਲੋੜ ਆ।
ਤੋ ਇਹ ਸੀ ਜੀ ਨਵਤੇਜ ਸਿੰਘ ਗੁੱਗੂ, ਉਹਨਾਂ ਦੀ ਪੂਰੀ ਟੀਮ ਲਗਾਤਾਰ ਸੇਵਾ ਕਰਦੀ ਰਹੀ ਹੈ। ਹਸਪਤਾਲ ਵੀ ਖੋਲ੍ਹੇ ਗਏ ਨੇ ਸਮਾਜ ਸੇਵਾ ਵਾਸਤੇ। ਅੱਜ ਇਸ ਪਰਿਵਾਰ ਨੂੰ ਵੱਡੀ ਉਹਨਾਂ ਮਦਦ ਕੀਤੀ ਹੈ, ਘੱਟੋ ਘੱਟ ਇਸ ਪਰਿਵਾਰ ਦੀ ਛੱਤ ਬਣ ਜਾਏਗੀ। ਪਰਿਵਾਰ ਕਹਿ ਰਿਹਾ ਕਿ ਬੀਤੇ ਇੱਕ ਮਹੀਨੇ ਤੋਂ ਇੱਧਰ ਉੱਧਰ ਸੌ ਰਹੇ ਨੇ, ਜੇ ਆਪਣੇ ਘਰ ਵੀ ਸੌਂਦੇ ਨੇ ਤੇ ਲਗਾਤਾਰ ਜਾਗਦੇ ਰਹਿੰਦੇ ਨੇ ਰਾਤ, ਕਿਉਂਕਿ ਮੀਂਹ ਪੈਂਦਾ। ਤੁਸੀਂ ਜਾਣਦੇ ਹੋ ਵੱਡੇ ਵੱਡੇ ਕੰਕਰੀਟ ਦੇ ਮਹਿਲ ਢਾਹ ਗਏ। ਹਿਮਾਚਲ ਤੋਂ ਵੱਡੀਆਂ ਖਬਰਾਂ ਆਈਆਂ, ਪੰਜਾਬ ਤੋਂ ਵੱਡੀਆਂ ਖਬਰਾਂ ਆਈਆਂ। ਇਸ ਗਰੀਬ ਦੀ ਕੁੱਲੀ ਵੀ ਉਸ ਮੀਂਹ ਦੇ ਵਿੱਚ ਉੱਜੜ ਗਈ ਸੀ। ਅੱਜ ਨੂੰ ਸਵਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਵਤੇਜ ਸਿੰਘ ਗੁੱਗੂ ਭਾਜੀ ਉਹਨਾਂ ਦੀ ਪੂਰੀ ਟੀਮ ਵੱਲੋਂ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।